ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਆ ਬਾਈ ਵੀਡੀਓ ਵਿੱਚ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ, ਇਹਦਾ ਬਾਈ ਬਿਜਲੀ ਫਿਟਿੰਗ ਦਾ ਕੰਮ ਆ ਜਿਹੜਾ ਆਪਣਾ ਕੰਪਲੀਟ ਕਰਤਾ ਆਪਾਂ ਜਮਾਂ A to Z ਅੱਜ। ਕੱਲਾ ਬਾਈ ਮੇਨ ਬੋਰਡ ਰਹਿ ਗਿਆ, ਆਪਾਂ ਦੇਖਦੇ ਹਾਂ ਬਾਈ ਵੀ ਸੁਬਾਹ ਪੈਨਲ ਕਹਿੰਦੇ ਆ ਤਾਂ ਪੈਨਲ ਬਣਾਵਾਂਗੇ, ਨਹੀਂ ਫਿਰ ਬਾਈ ਉਹਨੂੰ ਆਪਾਂ ਆਪਦੇ ਢੰਗ ਨਾਲ ਬਣਾਵਾਂਗੇ। ਅੰਡਰਗਰਾਉਂਡ ਫਿਟਿੰਗ ਦਾ ਬਾਈ ਫੁੱਲ ਫਾਰਮ ਇਹੀ ਹੁੰਦੀ ਹੈ ਫਿਟਿੰਗ ਦੀ ਵੀ ਜਿਹੜੀ ਤਾਰ ਹੈ ਕੋਈ ਉਹ ਬਾਹਰ ਨਾ ਹੋਵੇ, ਹਰੇਕ ਤਾਰ ਬਾਈ ਅੰਡਰਗਰਾਉਂਡ ਹੋਵੇ। ਸਾਡਾ ਮੇਨ ਮਕਸਦ ਇਹੀ ਹੁੰਦਾ ਵੀ ਜਿਹੜੀ ਤਾਰ ਹੈ ਕੋਠੀ ਦੇ ਵਿੱਚ ਕੋਈ ਤਾਰ ਨਾ ਦਿਸੇ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਆਹ ਤਾਂ ਬਾਈ ਆਪਣੀਆਂ ਆਰਜੀ ਤਾਰਾਂ, ਵਿੱਚ ਵੀਰ ਕਮੈਂਟ ਨਾ ਕਰੀ ਜਾਣ ਵੀ ਆਹ ਤਾਰਾਂ ਪਈਆਂ ਤਾਂ ਆਪਾਂ ਚੱਕਣੀਆਂ ਸਾਰੀਆਂ। ਤੇ ਜਿਹੜੀਆਂ ਦੂਜੀਆਂ ਬਾਈ ਤਾਰਾਂ ਇਹਦੇ ਵਿੱਚ ਕੈਮਰੇ ਦੀ ਲਾ ਲਓ ਜਾਂ ਮੇਨ ਲਾ ਲਓ ਜਾਂ ਕੋਈ ਡਿਸ਼ ਵਾਲੀ, ਸਾਰੀਆਂ ਤਾਰਾਂ ਬਾਈ ਅੰਡਰਗਰਾਉਂਡ ਨੇ, ਆਹ ਖਾਲੀ ਕਰਕੇ ਆਪਾਂ ਪਾਤੀਆਂ ਇੱਥੋਂ ਦੀ। ਇੱਥੇ ਬਾਈ ਆਪਾਂ ਜਿਹੜੀ ਆਹ ਕੈਮਰੇ ਵਾਲੀ ਵਾਇਰ ਛੱਡਤੀ, IB camera ਲੱਗੂ ਬਾਈ ਇਹਦੇ, ਕੈਟ 6 ਤਾਰ ਪਾ ਕੇ ਛੱਡਤੀ। ਆਹ ਬਾਈ ਇਹਦੀ ਮੇਨ ਛੱਡਤੀ, ਮੀਟਰ ਇਹਦਾ ਬਾਹਰ ਲੱਗੇ ਕੌਲੇ ਤਾਂ ਜਾਂ ਉਧਰ ਲੱਗੇ ਬਾਈ ਖੰਭੇ ਤੇ, ਉਧਰੋਂ ਬਾਈ ਆਪਣੀ ਸਪਲਾਈ ਹੈ ਜਿਹੜੀ ਅੰਦਰ ਐਂਟਰ ਹੋ ਗਈ ਇੱਥੇ। ਆਜੋ ਬਾਈ ਹੁਣ ਤੁਹਾਨੂੰ ਆਪਾਂ ਅੰਦਰ ਦਿਖਾਉਣੇ ਆ ਕੋਠੀ ਦੇ ਵਿੱਚ ਆਪਾਂ ਕਿਹੜੀ ਅਸੈਸਰੀ ਲਾਈ ਆ, ਕਿਹੜੀਆਂ ਕੰਸੀਲਡਾਂ ਲਾਈਆਂ ਤੇ ਕੀ ਕੀ ਲਾਇਆ ਇਹਦੇ 'ਚ। ਤੇ ਹੁਣ ਬਾਈ ਗੱਲ ਕਰਦੇ ਆ ਆਪਾਂ ਇਹਦੀਆਂ ਗੇਟ ਲਾਈਟਾਂ ਵੀ ਤੁਹਾਨੂੰ ਦੱਸ ਦਈਏ, ਦਿਖਾ ਦਈਏ ਆਪਾਂ ਜਿਹੜੀਆਂ ਲਾਈਆਂ। ਆਹ ਬਾਈ ਗੇਟ ਲਾਈਟਾਂ ਲਾਈਆਂ ਆਪਾਂ, ਅਲਮੂਨੀਅਮ ਦੀ ਬਾਡੀ ਆ ਬਾਈ ਇਹਦੀ ਇਹਨਾਂ ਦੀ, ਤੇ ਇਹਦੇ ਵਿੱਚ ਬਾਈ ਬਲਬ ਪੈਂਦੇ ਆ। ਵੱਡੀ ਖਾਸੀਅਤ ਇਹਨਾਂ ਦੀ ਇਹ ਆ ਬਾਈ ਬਲਬਾਂ ਦੀ, ਕੱਲ੍ਹ ਨੂੰ ਕਈ ਵਾਰੀ ਆਪਾਂ LED ਲਾਈਟਾਂ ਲਾ ਲੈਂਦੇ ਹਾਂ, ਚਲੋ ਹਰੇਕ ਵੀਰ ਦੀ ਬਾਈ ਅਲੱਗ-ਅਲੱਗ ਚੁਆਇਸ ਆ ਹਨਾ, ਉਹ ਆਪਾਂ ਨੂੰ ਸਾਰੀ ਲਾਈਟ ਬਦਲਣੀ ਪੈਂਦੀ ਆ। ਇਹਦਾ ਕੀ ਆ ਬਾਈ, ਆਪਾਂ ਬਲਬ ਆ ਜਿਹੜਾ ਆਸਾਨੀ ਨਾਲ ਹੀ ਚੂੜੀ ਵਾਲਾ ਲੈ ਕੇ ਬਦਲ ਸਕਦੇ ਹੈਗੇ। ਆਜੋ ਬਾਈ ਹੁਣ ਤੁਹਾਨੂੰ ਆਪਾਂ ਅੰਦਰ ਦਿਖਾਉਣੇ ਆ ਕੋਠੀ ਦੇ ਵਿੱਚ ਆਪਾਂ ਕਿਹੜੀ ਅਸੈਸਰੀ ਲਾਈ ਹੈ ਤੇ ਕਿਹੜੀਆਂ ਆਪਾਂ ਇਹਦੇ ਵਿੱਚ ਲਾਈਟਾਂ ਲਾਈਆਂ ਨੇ। ਪਹਿਲਾਂ ਬਾਈ ਗੱਲ ਕਰਦੇ ਹਾਂ ਆਪਾਂ ਪੋਰਚ ਦੀ। ਆਹ ਪੋਰਚ ਦੇ ਵਿੱਚ ਆਪਾਂ ਚਾਰ ਕੰਸੀਲਡਾਂ ਪਾਈਆਂ, ਨਕਸ਼ੇ ਦੇ ਵਿੱਚ ਬਾਈ ਇਸ ਤਰ੍ਹਾਂ ਕੰਸੀਲਡਾਂ ਸੀਗੀਆਂ। ਆਪਾਂ ਜਮਾਂ ਬਾਈ ਨਕਸ਼ੇ ਦੇ ਅਕੋਰਡਿੰਗ ਕੀਤਾ ਕੰਮ। ਬਾਈ ਕਹਿੰਦਾ ਵੀ ਨਕਸ਼ੇ ਦੀ ਜਮਾਂ ਕੋਈ ਨਕਸ਼ੇ ਤੋਂ ਬਾਹਰ ਨਹੀਂ ਕੰਮ ਕਰਨਾ, ਨਕਸ਼ੇ ਦੇ ਹਿਸਾਬ ਨਾਲ ਚੱਲਣਾਗਾ। ਤੇ ਦੋ ਬਾਈ ਇੱਥੇ ਪੁਆਇੰਟ ਦਿੱਤੇ ਸੀ, ਇੱਥੇ ਵੀ ਕੰਸੀਲਡਾਂ ਸੀਗੀਆਂ। ਬਾਈ ਕਹਿੰਦਾ ਵੀ ਇੱਥੇ ਕੰਸੀਲਡਾਂ ਨਹੀਂ ਲਾਉਣੀਆਂ, ਇੱਥੇ ਆਪਾਂ ਕੋਈ ਵੱਖਰੀ ਲਾਈਟ ਲਾਉਣੀ ਆ। ਇੱਥੇ ਆਪਾਂ ਬਾਈ ਸਿਲੰਡਰ ਲਾਈਟਾਂ ਲਾਤੀਆਂ ਵਾਰਮ ਵਾਈਟ। ਆਹ ਬਾਈ ਆਪਾਂ ਵਾਈਟ ਇਹਦੇ ਚ ਲੇਜ਼ਰ ਵਾਲੀਆਂ ਲਾਈਟਾਂ ਲਾਤੀਆਂ ਇਹਦੇ ਚ ਪੋਰਚ 'ਚ। ਇੱਥੇ ਬਾਈ ਬਾਲ ਲਾਈਟਾਂ ਦਿੱਤੀਆਂ ਸੀਗੀਆਂ ਤੇ ਬਾਈ ਕਹਿੰਦਾ ਬਾਹਰ ਲਾਈਟਾਂ ਨਹੀਂ ਲਾਉਣੀਆਂ ਵੀ ਆਪਾਂ ਅਪ ਡਾਊਨ ਲਾਉਣੀਆਂ ਨੇ। ਇੱਥੇ ਬਾਈ ਆਪਾਂ ਅਪ ਡਾਊਨ ਲਾਤੀਆਂ ਰਾਉਂਡ ਵਾਲੀਆਂ, ਉਹਨੂੰ ਉਹ ਪਸੰਦ ਸੀ। ਇੱਥੇ ਬਾਈ ਬਾਲ ਲਾਈਟ ਆਉਂਦਾ ਬਾਈ ਲੈ ਕੇ, ਉਹ ਲਾਉਣੀ ਆਪਾਂ, ਉਹ ਵੀ ਤੁਹਾਨੂੰ ਆਪਾਂ ਬਾਅਦ ਚ ਵੀਡੀਓ ਬਣਾ ਕੇ ਪਾ ਦਾਂਗੇ, ਦਿਖਾ ਦਾਂਗੇ ਵੀ ਕਿਹੜੀ ਲਾਉਣੀ ਆ, ਇੱਥੇ ਲਾਈਟ ਲਾਉਣੀ ਆ ਇੱਕ ਉੱਪਰ। ਤੇ ਹੁਣ ਗੱਲ ਕਰਦੇ ਆਂ ਬਾਈ ਆਪਾਂ ਲੌਬੀ ਦੀ। ਲੌਬੀ ਦੇ ਵਿੱਚ ਬਾਈ ਇੱਕ ਫੈਨ ਬਾਕਸ ਆ ਤੇ ਚਾਰ ਇਹਦੇ ਵਿੱਚ ਕੰਸੀਲਡਾਂ ਨੇ ਵਾਈਟ, ਤੇ ਬਾਕੀ ਆਹ ਹੋਲਡਰ ਲਾਤਾ ਇੱਕ। ਤੇ ਜਿਹੜੇ ਆ ਢੱਕਣ ਜਿਹੇ ਆ, ਬਾਹਲੇ ਵੀਰ ਕਮੈਂਟ ਕਰਨਗੇ ਵੀ ਡੱਬੀਆਂ ਬਾਹਲੀਆਂ ਪਾਈਆਂ ਪਈਆਂ ਹਨਾ, ਦਿਖਾ ਦੇ ਆ। ਇਹ ਬਾਈ ਸਾਰੇ ਆਪਾਂ ਲਾਵਾਂਗੇ, ਆਪਣਾ ਉਹ ਕੰਮ ਨਹੀਂ ਬਾਈ ਵੀ ਕਈ ਵਾਰੀ ਹੁਣ ਇੱਥੇ ਬਿੱਲ ਵੀ ਲੱਗਣੀ ਆ ਅੰਦਰ, ਟੈਂਕੀ ਵਾਲੀ ਬਿੱਲ ਲੱਗਣੀ ਆ, ਗੇਟ ਵਾਲੀ। ਮਿਸਤਰੀ ਕਰਦੇ ਆ ਬਾਈ ਬਿੱਲ ਕਿਸੇ ਪਾਸੇ ਹੋਰ ਪਈ ਹੁੰਦੀ ਆ ਤੇ ਤਾਰਾਂ ਜਿਹੀਆਂ ਦਿਸੀ ਜਾਂਦੀਆਂ ਹੁੰਦੀਆਂ। ਆਪਾਂ ਜਦੋਂ ਪ੍ਰੋਪਰ ਦੁਬਾਰੇ ਇੱਕ ਵੀਡੀਓ ਹੋਰ ਵੀ ਪਾਵਾਂਗੇ ਬਣਾ ਕੇ, ਇੱਥੇ ਬਿੱਲ ਲਾਵਾਂਗੇ ਤੇ ਤੁਹਾਨੂੰ ਤਾਰ ਬਾਈ ਬਿੱਲ ਦੇ ਵਿੱਚ ਵੀ ਨਹੀਂ ਦਿਸਣੀ ਵੀ ਤਾਰ ਕਿੱਥੋਂ ਦੀ ਆਉਂਦੀ ਹੈ। ਸਾਰੇ ਢੱਕਣ ਬਾਈ ਇਹ ਬੰਦ ਹੋ ਜਾਣਗੇ, ਬਲੌਕ ਹੋ ਜਾਣਗੇ। ਐ ਨਹੀਂ ਹੈਗਾ ਵੀ ਫਾਲਤੂ ਨਹੀਂ ਲਾਏ ਹੋਏ, ਸਾਰੇ ਕੰਮ ਦੇ ਆ ਬਾਈ ਇਹ। ਆਹ ਆਪਣਾ ਬਾਈ ਡਰਾਇੰਗ ਰੂਮ ਆ ਗਿਆ।
ਡਰਾਇੰਗ ਰੂਮ ਦੇ ਵਿੱਚ ਬਾਈ ਇੱਕ ਏਸੀ ਦਾ ਪੁਆਇੰਟ ਛੱਡਤਾ ਆਪਾਂ, ਆਹ ਪਾਣੀ ਵਾਲੀ ਪਾਈਪ ਹੈ, ਇੱਥੇ ਵੀ ਆਪਾਂ ਢੱਕਣ ਲਾਤੇ, ਕਿਉਂਕਿ ਬਾਈ ਜ਼ਰੂਰੀ ਨਹੀਂ ਵੀ ਹੁਣ ਬੰਦੇ ਨੇ ਕੋਠੀ ਤਿਆਰ ਕਰ ਲਈ, ਏਸੀ ਜਿਹੜੇ ਨਾਲ ਦੀ ਨਾਲ ਹੀ ਲੱਗ ਜਾਣਗੇ, ਹਨਾ। ਟਾਈਮ ਟੂ ਟਾਈਮ ਜਿਵੇਂ ਲੱਗਣਗੇ ਉਵੇਂ ਲਾਈ ਜਾਣਗੇ। ਨਹੀਂ ਬਾਈ ਇੱਥੇ ਮੁੜ ਕੇ ਕਿੱਲਣੀਆਂ ਬੜੀ ਜਾਂਦੀਆਂ ਨੇ। ਇੱਥੇ ਆਪਾਂ ਕਲਮ ਲੋਟ ਪਾਈਪ ਕੱਟੀ ਹੋਈ ਹੈ 2 ਇੰਚੀ ਆ, ਇਹਦੇ ਤੇ ਵੀ ਢੱਕਣ ਲਾਤਾ ਤੇ ਉਹ ਜਿਹੜਾ ਆਪਣਾ ਬਿਜਲੀ ਦਾ ਪੁਆਇੰਟ ਆ ਉਹ ਆ ਗਿਆ ਤੇ ਆਹ ਪਾਣੀ ਵਾਲੀ ਪਾਈਪ ਬਾਈ, ਇੱਥੇ ਆਪਾਂ ਐਂਡ ਕੱਪ ਲਾਤਾ। ਉਸ ਤੋਂ ਬਾਅਦ ਰਹਿ ਗਈ ਬਾਈ ਏਸੀ ਤੇ ਜਿਹੜੀ ਆਪਾਂ ਔਨ ਆਫ ਕਰਨ ਵਾਸਤੇ ਆਹ ਡੀਪੀ ਲਾਈ ਹੈ। ਇਹ ਅੱਡੋ ਅੱਡੀ ਹਿਸਾਬ ਕਿਤਾਬ ਆ ਬਾਈ, ਕਈ ਵੀਰ ਇੱਥੇ ਸਟਾਰਟਰ ਵੀ ਲਾ ਦਿੰਦੇ ਆ, ਕਈ ਸਿੰਗਲ ਐਮਸੀਬੀ ਵੀ ਲਾ ਦਿੰਦੇ ਆ, ਪਰ ਆਪਾਂ ਬਾਈ ਡੀਪੀ ਲਾਉਣੇ ਆ। ਡੀਪੀ ਦਾ ਮੇਨ ਮਕਸਦ ਇਹ ਹੁੰਦਾ ਵੀ ਉਹ ਨਿਊਟਰਲ ਜਿਹੜਾ ਫੇਸ ਹੈ, ਦੋਨੇ ਚੀਜ਼ਾਂ ਨੂੰ ਬਾਈ ਔਨ ਆਫ ਕਰ ਦਿੰਦੀ ਹੈ, ਕੱਟ ਵੱਜ ਜਾਂਦਾ ਇਹਦੇ 'ਚ। ਕੱਲ੍ਹ ਨੂੰ ਸਰਵਿਸ ਵਗੈਰਾ ਕਰਨੀ ਹੈ ਕੋਈ, ਜਾਂ ਬਈ ਕੋਈ ਬਾਹਰੋਂ ਫੇਸ ਉਲਟ ਹੋ ਜੇ, ਫਿਰ ਦਿੱਕਤ ਆਉਂਦੀ ਰਹਿੰਦੀ ਹੈ, ਪਤਾ ਨਹੀਂ ਲੱਗਦਾ ਆਪਾਂ ਨੂੰ। ਤਾਂ ਕਰਕੇ ਬਾਈ ਆਪਾਂ ਡੀਪੀ ਲਾਉਣੇ ਆ। ਡੀਪੀ ਦਾ ਫਾਇਦਾ ਵੀ ਦੋਨੇ ਲਾਈਟ ਆਪਾਂ ਕਰੰਟ ਤੇ ਅਰਥ ਬਾਈ ਇਹਦੇ ਨਾਲ ਕੱਟ ਕਰ ਜਾਂਦਾ ਗਾ। ਤੇ ਹੁਣ ਬਾਈ ਤੁਹਾਨੂੰ ਆਪਾਂ ਦਿਖਾਉਣੇ ਆ ਇੱਧਰ ਬੈੱਡਰੂਮ। ਆਹ ਬੈੱਡਰੂਮ ਦੇ ਵਿੱਚ ਬਾਈ ਨੇ ਬਾਈ ਕਰਾਈ ਆ ਡਾਊਨ ਸੀਲਿੰਗ। ਇਹ ਡਾਊਨ ਸੀਲਿੰਗ ਦੇ ਵਿੱਚ ਬਾਈ ਚਾਰ ਪੈਨਲ ਤੇ ਦੋ ਬਾਈ ਹੈਂਗਿੰਗ ਲਾਈਟਾਂ। ਇਹਦੇ 'ਚ ਬਾਈ ਰੰਗ ਹਲੇ ਫਾਈਨਲ ਨਹੀਂ ਕੀਤਾ, ਬਾਈ ਕਹਿੰਦਾ ਵੀ ਬਾਅਦ ਚ ਕਰਾਵਾਂਗੇ, ਤਾਂ ਕਰਕੇ ਆਪਾਂ ਆਹ ਲਾਈਟਾਂ ਲਾ ਤੀਆਂ ਤੇ ਫੈਨ ਲਾ ਦਾਂਗੇ। ਬਾਕੀ ਸਵਿਚ ਬੋਰਡ ਵਗੈਰਾ ਲਾ ਤੇ ਉਹ ਹੈਂਗਿੰਗ ਲਾਈਟਾਂ ਜਿਹੜੀ ਲੜੀ ਪਾਉਣੀ ਆ ਉਹ ਬਾਅਦ ਚ ਪਾਵਾਂਗੇ ਬਾਈ, ਜਦੋਂ ਫਾਈਨਲ ਹੋ ਗਿਆ ਰੰਗ। ਇਹਦੇ ਵਿੱਚ ਵੀ ਬਾਈ ਆਪਾਂ ਦੋ ਆ ਬੋਰਡ ਲਾਤੇ, ਤੁਸੀਂ ਦੇਖ ਰਹੇ ਹੋ, ਵਿਚਾਲੇ ਬੈੱਡ ਆ ਜੂ ਇੱਥੇ, ਤੇ ਇੱਧਰ ਪਲੱਗ ਆ ਗਿਆ ਤੇ ਆਹ ਬਾਈ ਏਸੀ ਦਾ ਪੁਆਇੰਟ ਆ ਗਿਆ। ਤੇ ਇੱਕ ਬਾਈ ਆਹ ਆਪਾਂ ਸੀ ਟਾਈਪ ਜਿਹੜਾ ਚਾਰਜਰ ਵਾਸਤੇ ਬਾਈ ਕਹਿੰਦਾ ਵੀ ਇਹ ਵੀ ਲਾਉਣਾ, ਇਹ ਵੀ ਬਾਈ ਆਪਾਂ ਪੁਆਇੰਟ ਵਿੱਚ ਦੇਤਾ। ਸਾਹਮਣੇ ਬਾਈ LCD ਵਾਲਾ ਆ ਗਿਆ ਆਪਣਾ, ਇੱਥੇ ਪੈਨਲ ਵਗੈਰਾ ਬਣੂਗਾ ਤੇ ਉਹ ਵਿੱਚ ਬਾਈ ਤਾਰਾਂ ਛੱਡੀਆਂ ਹੋਈਆਂ, ਐਡਜਸਟ ਹੋ ਜਾਣਗੀਆਂ। ਇੱਕ ਬਾਈ ਮੇਨ ਆਪਣਾ ਆ ਗਿਆ ਐਂਟਰੀ ਤੇ ਬੋਰਡ ਆਹ ਇਹਦਾ, ਇੱਥੇ ਟੂ ਵੇ ਸਵਿਚ ਆ ਗਈ ਰੂਮ ਦੀ। ਆਹ ਨਾਲ ਹੀ ਬਾਈ ਇਹਦੇ ਡਰੈਸਿੰਗ ਆਗਾ। ਡਰੈਸਿੰਗ ਦੇ ਵਿੱਚ ਵੀ ਬਾਈ ਡਾਊਨ ਸੀਲਿੰਗ ਹੋਈ ਵੀ ਆ, ਉੱਪਰ ਇੱਕ ਪੈਨਲ ਲੱਗਿਆ ਹੋਇਆ ਹੈਗਾ 10 ਵਾਟ ਦਾ ਆਪਣਾ, ਸੌਰੀ, 15 ਵਾਟ ਦਾ ਪੈਨਲ ਇਹ 'ਚ ਲੱਗਿਆ ਹੋਇਆ ਤੇ 15 ਵਾਟ ਦੇ ਬਾਈ ਰੂਮ 'ਚ ਲੱਗੇ ਹੋਏ ਆ, GM company ਦੇ ਨੇ ਇਹ। ਤੇ ਆ ਇੱਥੇ ਬਾਈ ਲੱਕੜ ਦਾ ਕੰਮ ਹਲੇ ਹੋਣਾਗਾ, ਸ਼ੀਸ਼ਾ ਵਗੈਰਾ ਲੱਗੂਗਾ, ਸ਼ੀਸ਼ੇ ਕੋਲੇ ਬੋਰਡ ਆ ਗਿਆ ਤੇ ਆ ਬਾਈ ਐਂਟਰੀ ਤੇ ਬੋਰਡ ਆ ਗਿਆ। ਤੇ ਇੱਕ ਬਾਈ ਨਾਲ ਹੀ ਇਹਦੇ ਆ ਵਾਸ਼ਰੂਮ ਆ ਗਿਆ। ਵਾਸ਼ਰੂਮ ਦੇ ਵਿੱਚ ਬਾਈ ਆਪਾਂ ਦੋ ਲਾਈਟਾਂ ਇਹਦੇ ਸਪੋਰਟ ਲਾਈਟਾਂ ਪਾਈਆਂ ਹੋਈਆਂ ਨੇ, ਨਕਸ਼ੇ ਦੇ ਵਿੱਚ ਸੀਗੀਆਂ, ਇੱਥੇ ਲੱਗੀਆਂ ਬਾਈ ਥੱਲੇ ਇੱਕ ਆਹ ਸੀਗੀ, ਇੱਕ ਆਹ ਸੀ ਬਾਈ ਵਾਰਮ ਵਾਈਟ। ਤੇ ਇੱਧਰ ਬਾਈ ਐਗਜ਼ਾਸਟ ਫੈਨ ਆ ਗਿਆ। ਉਹੀ ਬਾਈ ਤਾਰ ਵਾਲੀ ਗੱਲ ਜਿਵੇਂ ਤੁਸੀਂ ਕਰਦੇ ਹੋ, ਹੁਣ ਆਪਾਂ ਐਗਜ਼ਾਸਟ ਫੈਨ ਦਾ ਪੁਆਇੰਟ ਬਾਈ ਉੱਪਰ ਵੀ ਛੱਡ ਸਕਦੇ ਸੀਗੇ, ਪਰ ਨਹੀਂ ਬਾਈ ਫਿਰ ਇੱਥੋਂ ਤਾਰ ਦੀਂਹਦੀ, ਉਹਦਾ ਕਰਕੇ ਆਪਾਂ ਸਿੱਧੀ ਇੱਥੇ ਲਿਆਂਦੀ ਵੀ ਇੱਥੇ ਕੋਲੇ ਤਾਰ। ਬਾਈ ਸਾਡਾ ਮਕਸਦ ਇਹੀ ਹੁੰਦਾ ਵੀ ਤਾਰ ਆ ਜਿਹੜੀ ਘੱਟ ਤੋਂ ਘੱਟ ਦਿਸੇ। ਪਹਿਲੀ ਗੱਲ ਤਾਂ ਕੋਸ਼ਿਸ਼ ਹੁੰਦੀ ਆ ਵੀ ਤਾਰ ਦਿਸੇ ਨਾ, ਪਰ ਫਿਰ ਵੀ ਜਿੱਥੇ ਵੀ ਕਿਤੇ ਹੁੰਦਾ ਵੀ ਤਾਰ ਆ, ਸਾਡਾ ਉਹ ਹੁੰਦਾ ਵੀ ਝਿਰੀ ਭਾਵੇਂ ਵੱਧ ਵੱਜ ਜੇ ਪਰ ਤਾਰ ਨਾ ਦਿਸੇ। ਆਹ ਆਪਣੀ ਸੀਟ ਆ ਗਈ ਇਹਦੀ, ਇਹਦੇ ਬਾਈ ਨਾਲ ਆਪਣਾ ਗੀਜ਼ਰ ਦਾ ਆ ਗਿਆ MCB, ਬਾਹਲੇ ਵੀਰ ਸਵਿਚ ਵੀ ਲਾਉਂਦੇ ਆ 16 ਐਂਪੀਅਰ ਦੀ ਜਾਂ 25 ਐਂਪੀਅਰ ਦੀ, ਚਲੋ ਹਰੇਕ ਦਾ ਆਪਦਾ ਆਪਦਾ ਲਾਉਣ ਦਾ ਢੰਗ ਹੈ, ਪਰ ਆਪਾਂ ਬਾਈ ਜ਼ਿਆਦਾ ਇਹਨੂੰ ਪਰਫੈਕਟ ਮੰਨਦੇ ਆ, ਇਹੀ ਲਾਉਣੇ ਆਪਾਂ।
ਜਿਹੜੇ ਬਾਈ ਆਪਾਂ ਇਹਦੇ ਵਿੱਚ ਹੋਲਡਰ ਲਾਏ ਆ, ਹੋਲਡਰ ਬਾਈ ਆਪਾਂ ਚੌਰਸ ਲਾਏ ਆ, ਬਾਈ ਨੂੰ ਚੌਰਸ ਪਸੰਦ ਸੀਗੇ। ਇਹ ਵੀ ਗੋਲਡ ਮੈਡਲ ਕੰਪਨੀ ਦੇ ਆ। ਆਪਾਂ ਸਾਰਾ ਮਤਲਬ ਕਿ ਇੱਕ ਤਰ੍ਹਾਂ ਦਾ ਹੀ ਲਾਇਆ ਸਾਰਾ ਸਮਾਨ ਜਿਹੜਾ ਲਾਇਆ, ਅਸੈਸਰੀ, ਸੁੱਚਾਂ, ਸੀਟਾਂ ਤੇ ਹੋਲਡਰ ਵਗੈਰਾ। ਤੇ ਜਿਹੜੀ ਆ ਸ਼ੀਟ ਲਾਈ ਹੈ, ਇਹ ਵੀ ਗੋਲਡ ਮੈਡਲ ਦੀ ਹੈ, ਤੇ ਜਿਹੜੀ ਸੁੱਚ ਲਾਈ ਹੈ ਬਾਈ ਇਹਦੇ, ਇਹ ਵੀ ਗੋਲਡ ਮੈਡਲ ਦਾ ਨੈਕਸਨ ਮਾਡਲ ਵੱਜਦਾ ਬਾਈ, ਟੌਪ ਮਾਡਲ ਹੈ ਗੋਲਡ ਮੈਡਲ ਦਾ, ਬਹੁਤ ਘੈਂਟ ਸੁੱਚ ਹੈ। ਇਹਦੀ ਖਾਸੀਅਤ ਮੇਨ ਇਹ ਹੈ ਵੀ ਇਹ ਬਾਈ ਸੁੱਚ ਹੈ ਜਿਹੜੀ ਸਾਇਲੈਂਟ ਆ ਗਈ ਤੇ ਰੇਟ ਵੀ ਕੋਈ ਇਹਦਾ ਬਾਹਲਾ ਨਹੀਂ ਹੈਗਾ। ਤੇ ਹੁਣ ਬਾਈ ਰਹਿ ਗਿਆ ਲੌਬੀ ਦੇ ਵਿੱਚ ਜਿਹੜਾ ਆਪਾਂ ਮੇਨ ਕੰਮ ਇੱਥੇ ਲੱਕੜ ਦਾ ਕੰਮ ਹੋਣਾਗਾ ਬਾਅਦ ਦੇ ਵਿੱਚ। ਇੱਥੇ ਆਪਾਂ ਤਾਰਾਂ ਛੱਡਤੀਆਂ, ਪੈਨਲ ਬਣਨਾ ਕੈਮਰੇ ਦੀਆਂ ਤੇ ਵਾਈਫਾਈ ਵਗੈਰਾ ਜਿਹੜਾ ਇੱਥੇ ਲੱਗੂ ਸਿਸਟਮ ਇਹਦਾ, ਕਿ ਆਪਾਂ ਇੱਕ ਵਾਰੀ ਵਾਇਰ ਪਾ ਕੇ ਛੱਡਤੀ। ਆਜੋ ਬਾਈ ਤੁਹਾਨੂੰ ਹੁਣ ਆਪਾਂ ਉੱਪਰ ਆ ਗਿਆ ਟੂ ਵੇ ਸਵਿਚ ਵਗੈਰਾ ਤੇ ਬੈਲ ਦੀ ਸੁੱਚ ਆ ਗਈ ਇੱਥੇ। ਉੱਪਰ ਬਾਈ ਆਹ ਲੌਬੀ ਆ ਗਈ ਉੱਪਰਲੀ। ਇਹਦੇ ਵਿੱਚ ਮੇਨ ਕੀ ਆ ਬਾਈ, ਮੇਨ ਇਹਦੇ ਵਿੱਚ ਕੰਸੀਲਡਾਂ ਸੀਗੀਆਂ, ਛੇ ਕੰਸੀਲਡਾਂ ਲਾਤੀਆਂ ਵਾਈਟ। ਉਧਰ ਬਾਈ ਆਪਾਂ ਝੂਮਰ ਦਾ ਪੁਆਇੰਟ ਦੇਤਾ ਛੱਡਿਆ ਹੋਇਆ, ਉਹ ਫੈਨ ਸੀਟ ਲੱਗੀ ਵੀ ਆ, ਵਾਇਰ ਪਾਈ ਵੀ ਆ, ਸੁੱਚ ਵਗੈਰਾ ਲਾਈ ਵੀ ਆ। ਤੇ ਇੱਕ ਬਾਈ ਫੈਨ ਇੱਧਰ ਆ ਗਿਆ, ਮਾਈਨਸ ਪਲੱਸ ਹੋਈ ਵੀ ਆ ਉੱਪਰ ਵੀ। ਤੇ ਰਹੀ ਗੱਲ ਇਹਦੇ ਮੇਨ ਬਾਕਸ ਦੀ ਉੱਪਰਲੇ ਦੀ, ਉੱਪਰਲਾ ਬਾਈ ਇੱਥੇ ਆਪਾਂ ਅਲੱਗ ਹੀ ਲਾਤਾ ਮੇਨ ਇਹਦਾ ਬੋਰਡ ਆ ਜਿਹੜਾ, MCB ਲਾਤੇ ਇਹਦੇ ਵਿੱਚ, ਤੇ ਵਿੱਚ ਹੀ ਬਾਈ ਇਹਦੇ DP ਲਾਤੀ। ਆਪਾਂ ਲਾਈਟ ਔਨ ਆਫ ਕਰਨੀ ਆ ਤਾਂ ਉੱਪਰੋਂ ਬਾਈ ਇਹਨੂੰ ਕਰ ਸਕਦੇ ਆ। ਉਦੋਂ ਬਾਅਦ ਰਹਿ ਗਿਆ ਬਾਈ ਇਨਵਰਟਰ ਦਾ। ਇਨਵਰਟਰ ਦਾ ਬਾਈ ਇਹਨਾਂ ਦੇ ਕੋਈ ਪਰਫੈਕਟ ਜਗ੍ਹਾ ਤਾਂ ਬਣਦੀ ਨਹੀਂ ਸੀ ਬਾਈ ਕੇ, ਤੇ ਨਕਸ਼ੇ ਦੇ ਵਿੱਚ ਇੱਥੇ ਹੀ ਸੀਗਾ ਇਹ, ਤੇ ਤਾਂ ਕਰਕੇ ਬਾਈ ਆਪਾਂ ਇੱਕ ਵਾਰੀ ਇੱਥੇ ਹੀ ਰੱਖਤਾ ਪੁਆਇੰਟ। ਬਾਕੀ ਬਾਈ ਕਹਿੰਦਾ ਪਿੱਛੇ ਆਪਾਂ ਸਟੋਰ ਵਗੈਰਾ ਪਾਵਾਂਗੇ, ਉੱਥੇ ਲੈ ਜਾਵਾਂਗੇ। ਤੁਹਾਨੂੰ ਪਤਾ ਵੀ ਕਈ ਵਾਰੀ ਇਹ ਲੀਕ ਲੂਕ ਜਾ ਕਰਕੇ ਵਾਲਾ ਜਿਹਾ ਮਾਰ ਕੇ ਪੱਥਰ ਖਰਾਬ ਕਰ ਦਿੰਦਾ, ਤਾਂ ਕਰਕੇ ਇਹਨੂੰ ਆਪਾਂ ਊਂ ਵੈਸੇ ਤਾਂ ਬਾਹਰ ਹੀ ਰੱਖਦੇ ਹੁੰਦੇ ਆ। ਚਲੋ ਇਹਨਾਂ ਨੇ ਇੱਥੇ ਕਹਤਾ, ਆਪਾਂ ਪੁਆਇੰਟ ਦੇਤਾ, ਬਾਕੀ ਹੋ ਸਕਦਾ ਇਹਨੂੰ ਆਪਾਂ ਬਾਹਰ ਲਾ ਲਈਏ। ਆ ਗਿਆ ਬਾਈ ਇਹਦਾ ਉੱਪਰਲਾ ਪੋਰਚ। ਇਹਦੇ ਵਿੱਚ ਵੀ ਚਾਰ ਕੰਸੀਲਡਾਂ, ਇਹ 12 ਵਾਟ ਲਾਈਆਂ ਬਾਈ ਆਪਾਂ ਲੇਜ਼ਰ ਵਾਲੀਆਂ। ਇਹ ਕੰਸੀਲਡਾਂ ਬਾਈ ਕੱਲੀਆਂ GM ਦੀਆਂ ਲਿਆਂਦੀਆਂ ਨੇ, ਹੋਰ ਕੰਪਨੀ ਦੀਆਂ ਨਹੀਂ ਬਾਈ, ਸਾਰਾ ਇੱਕ ਕੰਪਨੀ ਦਾ ਸਮਾਨ ਲਾਇਆ ਗਾ। ਤੇ ਜਿਹੜੀ ਬਾਈ ਤਾਰ ਪਾਈ ਵੀ ਹੈ, ਤਾਰ ਆਪਾਂ ਬਾਈ ਇਹ ਚ ਨਰੋਲ ਦੀ ਪਾਈ ਹੈ। ਆ ਬਾਈ ਉੱਪਰ ਇਹਦੇ ਇੱਕ ਬੈੱਡਰੂਮ ਆ ਗਿਆ। ਬੈੱਡਰੂਮ ਦੇ ਬਾਈ ਆ ਸਾਈਡਾਂ ਤੇ ਬੋਰਡ ਆ ਗਏ, ਇੱਕ ਇੱਧਰ ਇੱਕ ਇੱਧਰ, ਤੇ ਸਾਹਮਣੇ LCD ਵਾਲਾ ਆ ਗਿਆ। ਤੇ ਆ ਬਾਈ ਨਾਲ ਆਪਣਾ ਐਂਟਰੀ ਬਾਕਸ ਆ ਗਿਆ। ਉਧਰ ਬਾਈ ਆਪਣਾ AC ਦਾ ਪੁਆਇੰਟ ਆ ਗਿਆ। ਉਹ ਆਪਾਂ ਬਾਈ ਉੱਥੇ ਥੋੜਾ ਜਿਹਾ ਪੇਚ ਲੰਬਾ ਲਾ ਕੇ ਇੱਕ ਉਹ ਬੰਦ ਕਰਨ ਵਾਲਾ, ਉਹਨੂੰ ਆਪਾਂ ਬੰਦ ਕਰਾਂਗੇ ਜਿਹੜਾ ਦੀਂਹਦਾ ਗਾ, ਉੱਤੇ ਵੀ ਆਪਾਂ ਰਾਉਂਡ ਸ਼ੀਟ ਲਾਵਾਂਗੇ। ਤੇ ਨਾਲ ਹੀ ਬਾਈ ਆਹ ਨੀਚੇ ਵਾਲੇ ਵਾਂਗੂ ਮਾਸਟਰ ਬੈੱਡਰੂਮ ਬਣ ਗਿਆ ਬਾਈ, ਨਾਲ ਹੀ ਇਹਦੇ ਆਹ ਡਰੈਸਿੰਗ ਆ ਗਿਆ ਤੇ ਇੱਧਰ ਬਾਈ ਵਾਸ਼ਰੂਮ ਆ ਗਿਆ। ਵਾਸ਼ਰੂਮ ਦੇ ਵਿੱਚ ਬਾਈ ਹਲੇ ਜਿਹੜੀ ਟਾਇਲ ਵਗੈਰਾ ਉਹ ਲਾਉਣੀ ਆ ਬਾਈ ਨੇ, ਤਾਂ ਕਰਕੇ ਆਪਾਂ ਜਿਹੜੀ ਵਾਇਰ ਪਾ ਕੇ ਛੱਡਤੀ। ਤੇ ਸੀਟ ਬਾਈ ਆਪਾਂ ਜਦੋਂ ਟਾਇਲ ਲੱਗੀ ਪ੍ਰੋਪਰ ਬਾਅਦ ਦੇ ਵਿੱਚ ਲਾਵਾਂਗੇ। ਤੇ ਗੀਜ਼ਰ ਦਾ ਪੁਆਇੰਟ ਜਿਹੜਾ ਆਪਾਂ ਛੱਡਤਾ ਤੇ ਉੱਥੇ ਬਾਈ ਆਪਾਂ ਬਾਕਸ ਲਾਤਾ ਉਹ ਪਾਵਰ ਪਲੱਗ। ਤੇ ਜਿਹੜਾ ਬਾਈ ਇਹਦਾ ਏਰੀਆ ਲਗਭਗ ਕੋਠੀ ਦਾ ਏਰੀਆ ਕੋਈ ਬਾਹਲਾ ਨਹੀਂ, 3500 ਫੁੱਟ ਸਕੁਏਅਰ ਫੁੱਟ ਦੇ ਲਗਭਗ ਬਾਈ ਇਹਦਾ ਏਰੀਆ ਹੈਗਾ। ਸਾਰਾ ਜਿਹੜਾ ਕੰਮ ਇਹਦਾ ਆਪਾਂ ਡਨ ਕਰਤਾ। ਬਾਕੀ ਇਹਦਾ ਜਿਹੜਾ ਮੇਨ ਬੋਰਡ ਰਹਿ ਗਿਆ ਥੱਲੇ, ਉਹ ਬਾਈ ਕਹਿੰਦੇ ਸੀ ਪਹਿਲਾਂ ਪੈਨਲ ਬਣਾਵਾਂਗੇ। ਕਈ ਵਾਰੀ ਪੈਨਲ ਦੇ ਬਾਈ ਤੁਹਾਨੂੰ ਪਤਾ ਬਜਟ ਥੋੜ੍ਹਾ ਜਿਹਾ ਵੱਧ ਜਾਂਦਾ, ਤੇ ਜੇ ਪੈਨਲ ਤੋਂ ਬਿਨਾਂ ਇਹਨਾਂ ਨੇ ਊਂ ਬਣਾਇਆ ਤਾਂ ਬਾਈ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਤਿਆਰ ਕਰਕੇ, ਆਪਦੇ ਹੱਥੀਂ ਤਿਆਰ ਕਰਕੇ, MC ਵਗੈਰਾ ਲਾ ਕੇ, ਚੇਂਜ ਵਗੈਰਾ ਲਾ ਕੇ ਬਾਈ ਆਪਾਂ ਇੱਕ ਜਿਹੜੀ ਵੀਡੀਓ ਆ ਹੋਰ ਪਾਵਾਂਗੇ। ਬਾਕੀ ਬਾਈ ਰਹੀ ਇਹਨਾਂ ਦੇ ਰੇਟਾਂ ਦੀ ਗੱਲਬਾਤ, ਜਿਹੜੀ ਆਪਾਂ ਇਹਦੇ ਵਿੱਚ ਅਸੈਸਰੀ ਲਾਈ ਹੈ ਵੀ ਸੁੱਚ ਵਗੈਰਾ ਜਾਂ ਕੰਸੀਲਡ ਵਗੈਰਾ ਜਿਹੜੀਆਂ ਲਾਈਟਾਂ ਲਾਈਆਂ, ਅਪ ਡਾਊਨ ਲਾਈਟਾਂ ਵੀ ਲਾਈਆਂ ਬਾਈ, ਸੱਚ ਸੌਰੀ ਤੁਹਾਨੂੰ ਭੁੱਲ ਗਏ ਦਿਖਾ ਦਈਏ, ਉਹ ਵੀ ਇੱਧਰ ਲੱਗੀਆਂ ਪਈਆਂ ਨੇ। ਆਹ ਦੋ ਇੱਧਰ ਹੈ ਤੇ ਬਾਈ ਉੱਧਰ ਵੀ ਸੀਗੀਆਂ ਫਰੰਟ ਤੇ, ਇੱਧਰ ਵੀ ਲੱਗੀਆਂ ਪਈਆਂ ਬਾਈ। ਇਹ ਅਪ ਡਾਊਨ ਲਾਈਟਾਂ ਬਾਈ ਸਾਰੀਆਂ ਇਹ ਐਲੂਮੀਨੀਅਮ ਬਾਡੀ ਵਾਲੀਆਂ ਲਾਈਆਂ ਆਪਾਂ, ਕੇ ਟਾਈਪ, ਤੇ ਕਲਰ ਬਾਈ ਇਹਨਾਂ ਦਾ ਵਾਰਮ ਵਾਈਟ ਹੈਗਾ। ਇਹ ਵੀ 10-15 ਪੀਸ ਲੱਗੇ ਹੋਏ ਆ ਬਾਈ ਇਹਦੇ ਵਿੱਚ। ਬਾਕੀ ਬਾਈ ਜਿਹੜੀ ਰੇਟਾਂ ਵੇਟਾਂ ਦੀ ਗੱਲ ਤੁਹਾਨੂੰ ਪਹਿਲਾਂ ਜਿੱਥੇ ਆਪਾਂ ਕਹਿੰਦੇ ਸੀ ਵੀ ਇਹਦਾ ਕੀ ਰੇਟ ਆ, ਕਿਹੜੀ ਚੀਜ਼ ਕਿੰਨੇ ਦੀ ਆਈ ਹੈ, ਸੁੱਚ ਕਿੰਨੇ ਦੀ ਆ, ਪਲੱਗ ਵਗੈਰਾ ਸਾਰਾ ਬਾਈ A to Z ਆਪਾਂ ਜਿਹੜਾ ਇਹਦਾ ਇੱਕ ਵੀਡੀਓ ਬਾਈ ਹੋਰ ਬਣਾ ਕੇ ਆਪਣਾ YouTube channel ਆ ਬਾਈ ਉਹਨੂੰ ਬਾਈ ਸਬਸਕ੍ਰਾਈਬ ਕਰ ਲਓ, ਉੱਤੇ ਆਪਾਂ ਬਾਈ ਪਾਵਾਂਗੇ ਕੱਲ੍ਹ ਨੂੰ ਵੀਡੀਓ, ਤੇ ਐਦਾਂ ਬਾਈ ਪਾਉਂਦੇ ਰਿਹਾ ਕਰਾਂਗੇ ਜਾਣਕਾਰੀ ਵਾਲੀਆਂ ਵੀਡੀਓਆਂ ਵੀ ਆਪਾਂ ਕਿਹੜਾ ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਜਿਹੜੀ ਆਪਣਾ ਸੁੱਚ ਵਗੈਰਾ ਕਿਹੜੀ ਸੁੱਚ ਵਧੀਆ ਕਿਹੜੀ ਘਟ ਗਿਆ। ਬਾਕੀ ਬਾਈ ਆਪਾਂ ਗਾਹਕ ਨੂੰ ਬਾਹਲਾ ਆਪਾਂ ਐ ਨਹੀਂ ਰੈਕਮੈਂਡ ਕਰਦੇ ਵੀ ਆਹ ਕੰਪਨੀ ਲੈ ਕੇ ਆ। ਸਾਡਾ ਮੇਨ ਕੰਮ ਹੁੰਦਾ ਵੀ ਜਿਹੜਾ ਸਮਾਨ ਆ ਬਾਈ ਉਹ ਦੇਸੀ ਨਾ ਹੋਵੇ, ਕੰਪਨੀ ਦਾ ਹੋਵੇ, ਵੀ ਸਾਥੋਂ ਬਾਈ ਲੰਡੂ ਜਿਹਾ ਸਮਾਨ ਨਹੀਂ ਪੈਂਦਾ। ਅਸੀਂ ਬਾਈ ਆਪਦੇ ਕੰਮ ਦੇ ਰੁਪਈਏ ਜ਼ਰੂਰ ਵੱਧ ਲੈਣੇ ਆ, ਤੇ ਪਰ ਸਮਾਨ ਮਗਰ ਜਿਵੇਂ ਵਿੱਚ ਕਹਿੰਦੇ ਆ ਮਿਸਤਰੀ ਦਾ ਕਮਿਸ਼ਨ ਕੀਤਾ ਹੋਊ, ਮਿਸਤਰੀ ਨੇ ਉਹ ਸਮਾਨ ਲਿਖਤਾ, ਚਾਹੇ ਬਾਈ ਅਗਲਾ ਸਮਾਨ ਦਿੱਲੀਓਂ ਲਿਆਵੇ, ਚਾਹੇ ਚੰਡੀਗੜ੍ਹੋਂ ਲਿਆਵੇ, ਚਾਹੇ ਯਾਰ ਬਾਹਰਲੇ ਮੁਲਕੋਂ ਮੰਗਾ ਲੇ, ਪਰ ਸਾਨੂੰ ਮਤਲਬ ਹੁੰਦਾ ਵੀ ਸਮਾਨ ਆ ਜਿਹੜਾ ਉਹ ਕੰਪਨੀ ਦਾ ਹੋਵੇ, ਬ੍ਰਾਂਡਡ ਹੋਵੇ। ਹੁਣ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਬਾਈ ਕੰਪੀਟੀਸ਼ਨ ਦਾ ਯੁੱਗ ਹੈ, ਹਰੇਕ ਚੀਜ਼ ਬਾਈ ਡੁਪਲੀਕੇਟ ਨਾਲ ਬਰਾਬਰ ਧਰੀ ਪਈ ਹੈ। ਤਾਂ ਕਰਕੇ ਅਸੀਂ ਅਗਲੇ ਨੂੰ ਇਹੀ ਕਹਿੰਦੇ ਵੀ ਸਮਾਨ ਕੰਪਨੀ ਦਾ ਲਵਾ ਲਾ, ਵੀ ਰੋਜ਼-ਰੋਜ਼ ਇਹ ਕੰਮ ਹੁੰਦੇ ਨਹੀਂ। ਵੀ ਸੁੱਚ ਭਾਵੇਂ ਬਾਈ ਤੁਸੀਂ ਸਸਤੀ ਲਵਾ ਲਓ, ਕਿਉਂ ਸੁੱਚ ਬਾਈ ਬਾਹਰੋਂ ਬਦਲੀ ਜਾਊ, ਜਿਹੜੀ ਤਾਰ ਆ ਬਾਈ ਉਹ ਦੂਜੀਆਂ ਤਾਰਾਂ ਨੂੰ ਨਾਲ ਲੈ ਬਹਿੰਦੀ ਹੈ। ਤੇ ਤਾਰ ਬਾਈ ਤੁਸੀਂ ਜ਼ਰੂਰ ਵਧੀਆ ਕੰਪਨੀ ਦੇਖ ਕੇ ਪਾਓ। ਤੇ ਤਾਰਾਂ ਬਾਈ ਤੁਹਾਨੂੰ ਪਤਾ ਇੱਕ ਬੰਡਲ 1200 ਦਾ ਤੇ ਉਹਦੇ ਬਰੋਬਰੀ ਬਾਈ 1000 ਰੁਪਏ ਦਾ ਵੀ ਪਿਆ ਹੁੰਦਾ, ਆਪਾਂ ਲੈਣ ਵੇਲੇ ਉਲਝ ਜਾਂਦੇ ਆ। ਇਸ ਕਰਕੇ ਬਾਈ ਸਾਡੇ ਪੇਜ ਨੂੰ ਫੋਲੋ ਕਰ ਲਓ। ਇਸ ਤਰ੍ਹਾਂ ਦੀ ਬਾਈ ਤੁਹਾਨੂੰ ਆਪਾਂ ਸਾਰੀਆਂ ਜਾਣਕਾਰੀਆਂ ਬਿਜਲੀ ਦੇ ਸੰਬੰਧੀ, ਬਾਕੀ ਜਿਹੜੇ ਬਹੁਤ ਵੀਰਾਂ ਦੇ ਕਮੈਂਟ ਆਏ ਸੀ ਵੀ ਬਾਈ ਤੁਸੀਂ ਅਰਥ ਵਾਲੀ ਵੀਡੀਓ ਪਾਓ, ਆਪਾਂ ਬਾਈ ਅਸਮਾਨੀ ਅਰਥ ਵੀ ਇੱਕ ਦੋ ਦਿਨਾਂ ਨੂੰ ਕਰਾਂਗੇ। ਕੋਠੀਆਂ ਦੇ ਵਿੱਚ ਆਪਣਾ ਕੰਮ ਚੱਲੀ ਜਾਂਦਾ ਬਹੁਤ, ਉਹਦੀ ਵੀਡੀਓ ਵੀ ਪਾਵਾਂਗੇ। ਤੇ ਜਿਹੜਾ ਧਰਤੀ ਵਾਲਾ ਅਰਥ ਹੈ ਉਹਦੇ ਬਾਰੇ ਵੀ ਬਾਈ ਤੁਹਾਨੂੰ A to Z ਸਾਰੀ ਜਾਣਕਾਰੀ ਦਿਆ ਕਰਾਂਗੇ ਤੇ ਵੀਡੀਓ ਪਾਇਆ ਕਰਾਂਗੇ ਬਾਈ ਆਪਾਂ। ਆਪਣੇ ਚੈਨਲ ਨੂੰ ਬਾਈ ਫੋਲੋ ਕਰ ਲਓ। ਆਪਣਾ ਪੇਜ ਆ ਬਾਈ Bijli Aala, Instagram ਤੇ ਵੀ ਹੈ ਤੇ YouTube ਤੇ ਵੀ ਹੈ ਬਾਈ ਆਪਣਾ ਚੈਨਲ, ਤੇ ਆਪਣਾ Facebook ਤੇ ਵੀ ਹੈ ਬਾਈ। ਬਾਕੀ ਬਾਈ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਹਿ ਜਾ, ਬਹਿ ਜਾ, 8:15 ਵਜੇ ਨਿਕਲਦਾ, ਕਹਿੰਦਾ ਮੈਂ ਅੰਦਰ ਚਲਾ ਗਿਆ, ਮੈਂ ਦੇਖਦਾ।